ਅੱਜ ਦੋਰਾਹਾ ਬਾਜ਼ਾਰ ਵਿੱਚ ਝਪਟਮਾਰਾਂ ਨੇ ਕਰਿਆਨਾ ਵਪਾਰੀ ਨੂੰ ਬਣਾਇਆ ਆਪਣਾ ਨਿਸ਼ਾਨਾ। ਗਲ ਵਿੱਚ ਪਾਈ ਸੋਨੇ ਦੀ ਚੈਨੀ ਝਪਟ ਕੇ ਹੋਏ ਫਰਾਰ, ਵਪਾਰੀਆਂ 'ਚ ਭਾਰੀ ਰੋਸ। ਅੱਜ ਦੋਰਾਹਾ ਵਿਖੇ ਕਰਿਆਨਾ ਵਪਾਰੀ ਦੀ ਮੋਟਰਸਾਈਕਲ ਸਵਾਰ ਚੈਨੀ ਝਪਟ ਕੇ ਫਰਾਰ ਹੋ ਗਏ। ਦੁਕਾਨ ਮਾਲਕ ਹਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਕਰੀਬ 1.25 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਇਸ ਮਾਮਲੇ ਦੇ ਸੰਬੰਧ 'ਚ ਉਹਨਾਂ ਵੱਲੋਂ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਪੁਲਿਸ ਸੀਸੀਟੀਵੀ ਖੰਗਾਲ ਰਹੀ ਹੈ।
ਹਾਂਜੀ, ਕੀ ਘਟਨਾ ਵਾਪਰੀ ਤੁਹਾਡੇ ਨਾਲ?
ਘਟਨਾ ਇਹ, ਅੱਜ ਮੈਂ ਆ ਕੇ ਆਪਣੀ ਦੁਕਾਨ ਖੋਲੀ ਤੇ ਦੁਕਾਨ ਦੀ ਸਫਾਈ ਕਰਾ ਰਿਹਾ ਸੀ, ਬਾਹਰ ਖੜਾ ਸੀ, 7:50 ਮਿੰਟ ਦਾ ਟਾਈਮ ਸੀ, ਬਾਜ਼ਾਰ ਵੱਲ ਮੇਰੀ ਪਿੱਠ ਸੀਗੀ ਤੇ ਪਿੱਛੋਂ ਕੋਈ ਮੈਨੂੰ ਹੱਥ ਪੈਂਦਾ ਦਿਖਿਆ। ਉਹ ਚੈਨੀ ਖੋਈ ਉਹਨੇ, ਸਾਹਮਣੇ ਮੋਟਰਸਾਈਕਲ ਸਟਾਰਟ ਸੀਗਾ, ਮੋਟਰਸਾਈਕਲ ਸਟਾਰਟ ਹੋ ਕੇ ਨਾਲ ਦੇ ਨਾਲ ਉਹ ਬੈਠ ਕੇ ਚਲੇ ਗਿਆ।
ਕਿੰਨੇ ਵਿਅਕਤੀ ਸੀਗੇ ਜੀ ਮੋਟਰਸਾਈਕਲ?
ਦੋ ਦੋ, ਇੱਕ ਮੋਟਰਸਾਈਕਲ ਸਟਾਰਟ ਕਰੀ ਬੈਠਾ ਖੜਾ ਸੀਗਾ ਤੇ ਪਿੱਛੋਂ ਉਹਨੇ ਚੈਨ ਖੋ ਕੇ ਦੂਸਰਾ ਨਾਲ ਲੈ ਗਿਆ।
ਮੋਟਰਸਾਈਕਲ ਵਗੈਰਾ ਦਾ ਨੰਬਰ ਨੋਟ ਕੀਤਾ ਜੀ?
ਨਹੀਂ, ਨੰਬਰ ਨਹੀਂ ਨੋਟ ਹੋਇਆ ਹੈਗਾ।
ਕਿੰਨੇ ਕੁ ਵਜੇ ਦੀ ਘਟਨਾ ਜੀ?
7:50, 51 ਮਿੰਟ ਦੀ ਗੱਲ ਘਟਨਾ।
ਕਿੰਨਾ ਕੁ ਮਾਲੀ ਨੁਕਸਾਨ ਹੋ ਗਿਆ ਤੁਹਾਡਾ?
ਸਵਾ ਕੁ ਤੋਲੇ ਦੀ ਚੈਨੀ ਸੀ, ਤੋਲੇ ਸਵਾ ਤੋਲੇ ਦੀ ਚੈਨੀ ਸੀ।
ਇਹਦੇ ਸੰਬੰਧ ਚ ਪੁਲਿਸ ਨੂੰ ਸੂਚਨਾ ਦੇ ਦਿੱਤੀ ਤੁਸੀਂ?
ਹਾਂ, ਪੁਲਿਸ ਨੂੰ ਸੂਚਨਾ ਦਿੱਤੀ ਸੀ, ਪੁਲਿਸ ਆ ਗਈ ਸੀ, 9, 9:15 ਵਜੇ ਆ ਗਈ ਸੀ। ਉਹਨਾਂ ਨੇ ਆਪਣਾ ਨਾਲ ਖਾਲਸਾ ਸਕੂਲ ਹੈ, ਸੀਸੀਟੀਵੀ ਕੈਮਰਾ ਦੇਖਿਆ ਉਹਨਾਂ ਨੇ ਤੇ ਲੈ ਗਏ, ਉਹਦੀ ਫੁਟੇਜ ਵਗੈਰਾ ਲੈ ਗਏ, ਕੋਆਪਰੇਟ ਕੀਤਾ ਸਾਡੇ ਨਾਲ ਉਹਨਾਂ ਨੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਸਿੱਧੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ ਹੁਣ ਤਾਂ। ਹੁਣ ਤਾਂ ਕੋਈ ਬੰਦਾ ਸੇਫ ਨਹੀਂ ਹੈਗਾ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿੱਦਾਂ ਅੱਜ ਸਵੇਰੇ ਇਹ ਕਰਿਆਨਾ ਦੁਕਾਨਦਾਰ ਨਾਲ ਘਟਨਾ ਹੋਈ ਹੈ?
ਮੈਂ ਦਲਜੀਤ ਸਿੰਘ ਕਰਿਆਨਾ ਯੂਨੀਅਨ ਪ੍ਰਧਾਨ ਬੋਲ ਰਿਹਾ। ਅੱਜ ਸਵੇਰੇ ਮੈਨੂੰ ਬੜਾ ਹੀ ਅਚੰਭਾ ਲੱਗਿਆ ਜਦੋਂ ਸਾਡੇ ਕਰਿਆਨੇ ਦੁਕਾਨਦਾਰ ਦਾ ਇਹ ਚੈਨੀ ਖੋ ਕੇ ਬੰਦੇ ਫਰਾਰ ਹੋ ਗਏ। ਅਸੀਂ ਪਹਿਲਾਂ ਸੁਣਦੇ ਸੀ ਕਿ ਲੇਡੀਜ਼ ਦੀਆਂ ਚੈਨੀਆਂ ਗਲੀਆਂ 'ਚ ਖੋਹੀਆਂ ਜਾ ਰਹੀਆਂ ਨੇ, ਪਰ ਸਾਡੇ ਦੁਕਾਨਦਾਰ ਨਾਲ ਇਸ ਤਰ੍ਹਾਂ ਅੱਜ ਜੈਂਟਸ ਨਾਲ ਵੀ ਇਹ ਗੱਲ ਹੋਣ ਲੱਗੀ। ਇਹ ਤਾਂ ਬਹੁਤ ਹੀ ਸ਼ਰਮਨਾਕ ਗੱਲ ਹੈ ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹ ਨੱਥ ਪਾਈ ਜਾਵੇ ਤੇ ਇਸ ਤਰ੍ਹਾਂ ਦੇ ਹਾਲਾਤ ਨੂੰ ਕਾਬੂ ਕੀਤਾ ਜਾਵੇ ਜੀ। ਜਿਹੜੇ ਬੰਦੇ ਨੇ ਉਹਨੂੰ ਫੜ ਕੇ ਫੜਿਆ ਜਾਵੇ ਜੀ।